Chi non ha mai provato il gelato al pistacchio non saprà mai quanto è buono। ਜਿਸਨੇ ਕਦੇ ਪਿਸਤਾ ਆਈਸਕ੍ਰੀਮ ਨਹੀਂ ਖਾਧੀ, ਉਸ ਨੂੰ ਕਦੇ ਪਤਾ ਨਹੀਂ ਹੋਵੇਗਾ ਕਿ ਇਹ ਕਿੰਨੀ ਵਧੀਆ ਆ। Non ha mai provato ਦਾ ਮਤਲਬ ਹੈ ਜਿਸਨੇ ਕਦੇ ਟਰਾਈ ਨਹੀਂ ਕੀਤੀ, gelato al pistacchio ਯਾਨੀ ਕਿ ਪਿਸਤੇ ਵਾਲੀ। Chi legge spesso, ਜੋ ਅਕਸਰ ਪੜ੍ਹਦਾ ਆ, arriva più avanti, ਉਹ ਅੱਗੇ ਵੱਧਦਾ ਜਾਂਦਾ ਹੈ ਅਤੇ ਉਹ ਅੱਗੇ ਹੋਰ ਆਉਂਦਾ ਹੈ, ਮਤਲਬ ਉਹਦੇ ਵਿੱਚ ਕੋਈ ਨਾ ਕੋਈ ਇੰਪਰੂਵਮੈਂਟ ਜ਼ਰੂਰ ਹੁੰਦੀ ਹੈ ਅਤੇ ਅੱਗੇ ਨੂੰ ਹੀ ਵੱਧਦਾ ਹੈ ਜਿਹੜਾ ਬੰਦਾ ਪੜ੍ਹਦਾ ਰਹਿੰਦਾ ਹੈ। ਹੁਣ ਕੀ ਕੀ ਦੇ ਵਾਸਤੇ ਯੂਜ਼ ਕੀਤਾ? ਸਾਰਿਆਂ ਦੀ ਸੈਂਸ ਦੇ ਵਿੱਚ, ਠੀਕ ਹੈ ਜੀ, ਕਿਸੇ ਇੱਕ ਸਪੈਸੀਫਿਕ ਪਰਸਨ ਨੂੰ ਨਹੀਂ ਅਸੀਂ ਮੈਂਸ਼ਨ ਕਰ ਰਹੇ। Chi risponde subito, ਜਿਹੜਾ ਜਵਾਬ ਤੁਰੰਤ ਦਿੰਦਾ ਹੈ, guadagna fiducia, ਉਹ ਵਿਸ਼ਵਾਸ ਪ੍ਰਾਪਤ ਕਰਦਾ ਹੈ, ਜਾਣੀ ਕਿ ਅਰਨ ਕਰਦਾ ਲੋਕਾਂ ਦਾ ਵਿਸ਼ਵਾਸ। Chi risponde subito guadagna la fiducia। Chi sogna in grande crea opportunità। Crea opportunità ਦਾ ਮਤਲਬ ਹੁੰਦਾ ਕਿ ਉਹ ਮੌਕੇ ਪੈਦਾ ਕਰਦਾ ਹੈ। ਜਿਹੜਾ ਇਨਸਾਨ ਵੱਡੇ ਵੱਡੇ ਸੁਪਨੇ ਦੇਖਦਾ ਹੈ। Chi sogna in grande। Chi mangia sano, ਜੋ ਸਿਹਤਮੰਦ ਭੋਜਨ ਖਾਂਦੇ ਹਨ, vive più a lungo, ਉਹ ਲੰਬੇ ਸਮੇਂ ਤੱਕ ਜੀਂਦੇ ਹਨ। Chi mangia sano vive più a lungo। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਇੱਕ ਹਾਈਪ ਵਾਲਾ ਬਟਨ ਵੀ ਸ਼ੁਰੂ ਕੀਤਾ, ਉਹਦੇ 'ਤੇ ਵੀ ਕਲਿੱਕ ਜ਼ਰੂਰ ਕਰ ਦਿਆ ਕਰੋ। Chi viaggia spesso conosce culture diverse। ਯਾਤਰਾ ਕਰਨ ਵਾਲੇ ਬੰਦੇ ਨੂੰ ਅਕਸਰ ਵੱਖਰੇ ਵੱਖਰੇ ਸੱਭਿਆਚਾਰਾਂ ਦਾ ਪਤਾ ਹੁੰਦਾ ਹੈ, ਜਾਣੀ ਕਿ ਉਹ ਜਾਣ ਲੈਂਦਾ ਹੈ ਕਿਉਂਕਿ ਉਹ ਟਰੈਵਲ ਕਰਦਾ ਹੁੰਦਾ ਹੈ। Chi viaggia spesso conosce diverse culture। Chi studia, ਜਿਹੜਾ ਪੜ੍ਹਦਾ ਹੈ, con costanza raggiunge i propri obiettivi। ਜਿਹੜਾ ਬੰਦਾ ਲਗਾਤਾਰ ਪੜ੍ਹਾਈ ਕਰਦਾ ਹੈ, ਉਹ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਦਾ ਹੈ। Quanto più pratica hai, ਜਿੰਨੀ ਤੁਸੀਂ ਜ਼ਿਆਦਾ ਅਭਿਆਸ ਕਰੋਗੇ ਜਾਂ ਪ੍ਰੈਕਟਿਸ ਕਰੋਗੇ, più facile sarà parlare, ਇਹ ਬਹੁਤ ਹੀ ਸੌਖਾ ਹੋ ਜਾਏਗਾ ਕਿ ਬੋਲਣਾ। Quanto più pratica hai, più facile sarà parlare। Quanto è importante, quanto è importante, ਕਿੰਨਾ ਮਹੱਤਵਪੂਰਨ ਹੈ, per te, ਤੇਰੇ ਲਈ, studiare, ਪੜ੍ਹਾਈ ਕਰਨਾ, la grammatica, ਯਾਨੀ ਕਿ ਗ੍ਰਾਮਰ ਪੜ੍ਹਨਾ ਤੇਰੇ ਲਈ ਕਿੰਨਾ ਇੰਪੋਰਟੈਂਟ ਹੈ।
ਤੁਸੀਂ ਵੀ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਕਿ ਗ੍ਰਾਮਰ ਪੜ੍ਹਨੀ ਸਾਡੇ ਵਾਸਤੇ ਕਿੰਨੀ ਇੰਪੋਰਟੈਂਟ ਹੈ ਕਿਸੇ ਬੋਲੀ ਨੂੰ ਸਿੱਖਣ ਦੇ ਲਈ। ਨੈਕਸਟ ਵਾਕ ਹੈ ਜੀ ਸਾਡਾ, Quanto bel è il tramonto। Quanto bel è il tramonto। ਸੂਰਜ ਡੁੱਬਣਾ ਕਿੰਨਾ ਸੋਹਣਾ ਹੈ। ਜਦੋਂ ਮਤਲਬ ਸੂਰਜ ਡੁੱਬਣ ਦੀ ਕਿਰਿਆ ਹੋ ਰਹੀ ਹੈ, ਤੁਸੀਂ ਇਹ ਵਾਲਾ ਵਾਕ ਉਦੋਂ ਬੋਲ ਸਕਦੇ ਹੋ। Quanto forte è il tuo spirito। Spirito ਦਾ ਹੁੰਦਾ ਮਤਲਬ ਸਪਿਰਿਟ, ਮਤਲਬ ਤੁਹਾਡਾ ਹੌਸਲਾ, ਤੁਹਾਡੇ 'ਚ ਜਜ਼ਬਾ ਹੈ ਕਿੰਨਾ ਮਜ਼ਬੂਤ ਹੈ। ਤੁਸੀਂ ਕਿਸੇ ਨੂੰ ਐਪਰੀਸ਼ੀਏਟ ਕਰਨ ਦੇ ਲਈ ਇਹ ਵਾਲਾ ਵਾਕ ਵਰਤ ਸਕਦੇ ਹੋ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆ ਰਹੀ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਮੈਨੂੰ ਕਮੈਂਟ ਵੀ ਜ਼ਰੂਰ ਕਰਿਆ ਕਰੋ ਕਿ ਕਿਹੜਾ ਟੌਪਿਕ ਅੱਗੇ ਤੁਹਾਨੂੰ ਚਾਹੀਦਾ ਆ। Quanto dolce è il ricordo। Quanto dolce, ਕਿੰਨਾ ਮਿੱਠਾ ਜਾਂ ਕਿੰਨਾ ਸੋਹਣਾ ਹੈ। Il ricordo ਦਾ ਮਤਲਬ ਹੈ ਯਾਦ, ਕੋਈ ਮੈਮਰੀ ਤੁਹਾਡੀ। Quanto dolce è il ricordo। Quanto squisito è questo gelato। ਇਹ ਆਈਸਕ੍ਰੀਮ ਕਿੰਨੀ ਸਵਾਦਿਸ਼ਟ ਹੈ ਜਾਂ ਕਿੰਨੀ ਸਵਾਦ ਹੈ। Quanto squisito è questo gelato। ਉਮੀਦ ਕਰਦੀ ਹਾਂ ਕਿ ਤੁਹਾਨੂੰ ਸੈਂਟੈਂਸਸ ਸਮਝ ਆਉਂਦੇ ਆ। ਜਿਨ੍ਹਾਂ ਨੂੰ ਸਮਝ ਆਉਂਦੇ ਆ, ਪਲੀਜ਼ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Quanto spaventoso, quanto spaventoso è il film। ਕਿੰਨੀ ਡਰਾਉਣੀ ਫਿਲਮ ਆ ਜਾਂ ਕਿੰਨੀ ਹੀ ਡਰਾਵਣੀ ਫਿਲਮ ਹੈ। Quanto spaventoso। La festa durerà più o meno 2 ore। Party ਘੱਟ ਵੱਧ ਮਤਲਬ 2 ਕੁ ਘੰਟੇ ਚੱਲੇਗੀ। ਜਦੋਂ ਤੁਹਾਨੂੰ ਪੱਕਾ ਨਾ ਪਤਾ ਹੋਵੇ ਤਾਂ più meno use ਕਰ ਸਕਦੇ ਹੋ। Più o meno 2 ore। Durerà ਦਾ ਮਤਲਬ ਹੁੰਦਾ ਚੱਲੇਗੀ। Ho più o meno tre centinaia di euro। ਮੇਰੇ ਕੋਲ ਘੱਟੋ ਘੱਟ 300 ਕੁ ਯੂਰੋ ਹਨ, ਮਤਲਬ ਘੱਟੋ ਘੱਟ, ਨਾ ਤਾਂ ਉਹ ਪੂਰੇ ਨੇ, ਵੱਧ ਨੇ, ਪਤਾ ਨਹੀਂ, ਐਗਜ਼ੈਕਟ ਨਹੀਂ ਪਤਾ। ਉਦੋਂ ਤੁਸੀਂ più o meno ਵੀ ਬੋਲਿਆ ਜਾ ਸਕਦਾ, più e meno ਵੀ ਤੁਸੀਂ ਬੋਲ ਸਕਦੇ ਹੋ। Ho più o meno 15 minuti di tempo libero। ਮੇਰੇ ਕੋਲ ਘੱਟੋ ਘੱਟ ਜਾਂ ਘੱਟ ਵੱਧ 15 ਕੁ ਮਿੰਟ ਦਾ ਸਮਾਂ ਹੈ ਜਿਹੜਾ ਉਹ ਖਾਲੀ ਹੈ। Ho più o meno। Next ਵਾਕ ਦੇਖ ਲੈਂਦੇ ਹਾਂ ਜੀ। Il prezzo è più o meno 200 euro। ਜਿਹੜੀ ਕੀਮਤ ਆ ਘੱਟ ਵੱਧ 200 ਤੱਕ ਹੋਏਗੀ। ਜਿੱਦਾਂ ਆਪਾਂ ਬੋਲਦੇ ਨਾ 200 ਹੋਏਗਾ, ਪੱਕਾ ਨਹੀਂ ਪਤਾ, ਯਾਨੀ ਕਿ più o meno 200 ਹੋਏਗਾ।
Guidate con cura l'auto in autostrada. Highway 'ਤੇ ਆਪਣੀ ਗੱਡੀ ਧਿਆਨ ਦੇ ਨਾਲ ਚਲਾਓ। Guidate ਮਤਲਬ ਇੱਥੇ ਤੁਸੀਂ ਆਰਡਰ ਦੇ ਰਹੇ ਹੋ, con cura ਧਿਆਨ ਦੇ ਨਾਲ, ਸੇਫਟੀ ਦੇ ਨਾਲ, auto ਹੁੰਦੀ ਹੈ ਗੱਡੀ, in autostrada ਜਿਹੜਾ ਆਪਣਾ ਵੱਡਾ ਰੋਡ ਹੁੰਦਾ, ਆਟੋ ਰੋਡ ਕਹਿ ਦਿੰਦੇ ਆ, GT road ਕਹਿ ਦਿੰਦੇ ਆ ਜਿਹਨੂੰ।
Guidate con cura i pazienti durante la visita।
ਮਤਲਬ ਮੁਲਾਕਾਤ ਦੇ ਦੌਰਾਨ, ਜਾਣੀ ਕਿ ਜਦੋਂ ਵਿਜ਼ਿਟ ਕਰਦੇ ਆ ਆਪਣੇ ਪੇਸ਼ੈਂਟ, ਉਹਨਾਂ ਨੂੰ ਧਿਆਨ ਦੇ ਨਾਲ ਉਹਨਾਂ ਨੂੰ ਚੈੱਕ ਕਰੋ ਜਾਂ ਉਹਨਾਂ ਦਾ ਮਾਰਗਦਰਸ਼ਨ ਕਰੋ। Guidate, guidate ਦਾ ਦੋ ਮਤਲਬ ਹੋ ਸਕਦੇ ਆ, ਚੈੱਕ ਕਰਨਾ ਵੀ ਹੋ ਸਕਦਾ ਅਤੇ ਗੱਡੀ ਚਲਾਉਣਾ ਵੀ ਹੋ ਸਕਦਾ ਹੈ। Non essere in ritardo, non essere in ritardo, ਦੇਰ ਨਾ ਕਰੋ। Non essere in ritardo.
Andiamo avanti. Chiedi aiuto se ne hai bisogno. Chiedi aiuto se ne hai bisogno.
ਜੇਕਰ ਤੁਹਾਨੂੰ ਲੋੜ ਹੋਵੇ ਤਾਂ ਮਦਦ ਮੰਗੋ। Chiedi aiuto, ਮਦਦ ਮੰਗਣਾ। Se ne hai bisogno, ਜੇ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਹੈ।
Siate puntuali. Siate puntuali.
Puntuali ਦਾ ਮਤਲਬ ਹੁੰਦਾ ਪੰਚੁਅਲ ਹੋਣਾ, ਸਮੇਂ ਸਿਰ ਪਹੁੰਚੋ, ਮਤਲਬ ਤੁਸੀਂ ਸਾਰੇ ਜਾਣੇ ਸਮੇਂ ਸਿਰ ਪਹੁੰਚੋ।
Posso andarci con te se possibile?
Posso andarci con te se possibile? ਜੇ ਸੰਭਵ ਹੈਗਾ ਆ ਤਾਂ ਮੈਂ ਤੇਰੇ ਨਾਲ ਉੱਥੇ ਜਾ ਸਕਦਾ ਆ। Posso andarci, ਉੱਥੇ ਮੈਂ ਤੇਰੇ ਨਾਲ ਜਾ ਸਕਦਾ ਆ। 15 ਜਾਂ 16 ਸਤੰਬਰ ਤੋਂ ਆਪਣਾ ਨਿਊ ਬੈਚ ਸ਼ੁਰੂ ਹੋਣ ਜਾ ਰਿਹਾ A1 ਤੇ A2 ਦਾ। ਜੇ ਕਿਸੇ ਨੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ 375533720 'ਤੇ ਕੰਟੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਨੈਕਸਟ ਵਾਕ ਪੜ੍ਹ ਲੈਂਦੇ ਹਾਂ। Quella è la città di Roma, ci vengo ogni anno। ਉਹ ਵਾਲਾ ਸ਼ਹਿਰ ਜਿਹੜਾ ਹੈਗਾ ਰੋਮ ਦਾ ਸ਼ਹਿਰ ਆ, ਇੱਥੇ ਮੈਂ ਹਰ ਸਾਲ ਆਉਂਦਾ ਹਾਂ। Ci vengo ogni anno. Devo mangiarla prima che scada. Devo mangiarla prima che scada। ਮੈਂ ਜਾਂ ਮੈਨੂੰ ਇਸ ਦੀ ਮਿਆਦ ਪੁੱਗਣ ਤੋਂ, ਮਤਲਬ ਐਕਸਪਾਇਰ ਹੋਣ ਤੋਂ ਪਹਿਲਾਂ ਖਾਣਾ ਪਵੇਗਾ ਇਸ ਚੀਜ਼ ਨੂੰ। Okay. Grazie a tutti, like, share and subscribe my channel to watch more videos like this. ਜੇਕਰ ਤੁਸੀਂ ਕੋਈ ਸਪੈਸੀਫਿਕ ਟੌਪਿਕ 'ਤੇ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਜੇਕਰ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਜ਼ੂਮ 'ਤੇ ਤਾਂ 375533720 'ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ।